ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੂਕ ਉਚਰੈ ਸ਼ਾਸਤਰ ਖਾਟ, ਪਿੰਗ ਗਿਰਨ ਚੜ੍ਹ ਜਾਏ। ਅੰਧ ਲਖੈ ਬਧਿਰੁ ਸੁਨੈ, ਜੋ ਕਾਲ ਕਿਰਪਾ ਕਰਾਏ। ਸੱਜਣ ਸੱਚਾ ਪਾਤਸਾਹੁ, ਸਿਰ ਸਾਹਾਂ ਲੈ ਸਾਹੂ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪੌੜੀ। ਸਤਿਗੁਰ ਵਿਟਹੁ ਵਾਰਿਆ, ਜਿਤ ਮਿਲਿਐ ਖਸਮ ਸਮਾਲਿਆ। ਜਿਨ ਕਰ ਉਪਦੇਸ ਗਿਆਨ ਅੰਜਨ ਦੀਆ, ਇਨੀ ਨੇਤਰੀ ਜਗਤ ਨਿਹਾਲਿਆ। ਖਸਮ ਛੋੜ ਦੂਜੈ ਲੱਗੇ, ਡੁੱਬੇ ਸੇ ਵਣਜਾਰਿਆ। ਸਤਿਗੁਰੂ ਹੈ ਬੋਹਿਥਾ, ਵਿਰਲੇ ਕਿਨੈ ਵਿਚਾਰਿਆ। ਕਰ ਕਿਰਪਾ ਪਾਰ ਉਤਾਰਿਆ। ਸਤਿਗੁਰੂ ਹੈ ਬੋਹਿਥਾ, ਵਿਰਲੇ ਕਿਨੈ ਵਿਚਾਰਿਆ। ਕਰ ਕਿਰਪਾ ਪਾਰ ਉਤਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸੰਗਤ ਜੀ, ਵਡਭਾਗੀ ਹੋ ਜੋ ਅੰਮ੍ਰਿਤ ਵੇਲੇ ਦੇ ਸਜੇ ਹੋਏ ਸੁੰਦਰ ਦੀਵਾਨਾਂ ਦੇ ਅੰਦਰ ਹਾਜ਼ਰੀ ਲਵਾ ਕੇ ਆਪਣੇ ਜੀਵਨ ਨੂੰ ਸਫਲ ਬਣਾਉਣਾ ਕਰ ਰਹੇ ਹੋ। ਸੋ ਸਤਿਗੁਰੂ ਸਾਹਿਬ ਜੀਆਂ ਦੀ ਜੁਗੋ ਜੁਗ ਅਟੱਲ ਦਸਾਂ ਪਾਤਸ਼ਾਹੀਆਂ ਦੀ ਜੋਤ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਅਕਾਲ ਪੁਰਖ ਦੇ ਸਰਗੁਣ ਸਰੂਪ, ਤਿਨ੍ਹਾਂ ਦੀ ਕਿਰਪਾ ਦਇਆ ਦੇ ਨਾਲ ਜੋ ਕਿ ਪਿਛਲੇ ਸਮੇਂ ਤੋਂ ਆਸਾ ਕੀ ਵਾਰ ਲੜੀਵਾਰ ਗੁਰਬਾਣੀ ਕਥਾ ਵਿਚਾਰ ਚੱਲ ਰਹੀ ਹੈ। ਸਮਾਂ ਹੋਇਆ ਹੈ ਗੁਰਬਾਣੀ ਕਥਾ ਵਿਚਾਰ ਦਾ। ਆਪ ਸੰਗਤ ਨੇ 13ਵੀਂ ਪੌੜੀ ਦੇ ਨਾਲ ਜੋ ਦੋ ਸ਼ਲੋਕ ਆਏ, ਉੱਥੋਂ ਤੱਕ ਦੀ ਜੋ ਵਿਚਾਰ ਸਰਵਣ ਕੀਤੀ। ਅੱਗੇ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਜੋ 13ਵੀਂ ਪੌੜੀ ਹੈ ਉਸ ਦੇ ਰਾਹੀਂ ਕਿਰਪਾ ਕਰਕੇ ਦੱਸਦੇ ਹਨ ਉਹਨਾਂ ਦੇ ਬਾਰੇ ਜਿਨ੍ਹਾਂ ਨੇ ਉਸ ਪਰਮਾਤਮਾ ਨੂੰ ਪ੍ਰਾਪਤ ਕਰ ਲਿਆ, ਜਿਨ੍ਹਾਂ ਤੇ ਗੁਰੂ ਪਰਮੇਸ਼ਰ ਦੀ ਕਿਰਪਾ ਹੋ ਗਈ ਅਤੇ ਗੁਰੂ ਸਾਹਿਬ ਜੀਆਂ ਦੀ ਕਿਰਪਾ ਦੇ ਨਾਲ ਉਹਨਾਂ ਨੇ ਇਸ ਸੰਸਾਰ ਤੇ ਪਾਰ ਬ੍ਰਹਮ ਪਰਮੇਸ਼ਰ ਨੂੰ ਪ੍ਰਾਪਤ ਕਰ ਲਿਆ। ਸੋ ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀਆਂ ਨੇ ਜਿੱਥੇ ਪਿਛਲੇ ਸ਼ਲੋਕਾਂ ਦੇ ਅੰਦਰ ਬਖਸ਼ਿਸ਼ ਕਰਕੇ ਦੱਸਿਆ ਕਿ ਇਹ ਜਿਹੜਾ ਸਰੀਰ ਹੈ ਉਹ ਇੱਕ ਰਥ ਦੀ ਨਿਆਈ ਹੈ। ਰਥ ਤੇ ਰਥ ਇਹ ਜਿਸ ਪ੍ਰਕਾਰ ਯੁੱਗ ਬਦਲਦੇ ਨੇ ਉਸੇ ਪ੍ਰਕਾਰ ਇਹ ਸਰੀਰ ਬਦਲਦਾ ਰਹਿੰਦਾ ਏ, ਉਸੇ ਪ੍ਰਕਾਰ ਇਹ ਜਿਹੜੀ ਆਪਣੀ ਮੱਤ ਹੈ, ਬੁੱਧ ਹੈ, ਇਹ ਬਦਲਦੀ ਰਹਿੰਦੀ ਹੈ। ਫਿਰ ਸਤਿਗੁਰੂ ਸਾਹਿਬ ਜੀਆਂ ਨੇ ਕਿਰਪਾ ਕਰਕੇ ਦੱਸਿਆ ਕਿ ਜਦੋਂ ਸ਼ਾਮ ਵੇਦ ਦਾ ਸਮਾਂ ਆਇਆ, ਉਦੋਂ ਚਿੱਟੇ ਵਸਤਰ ਧਾਰਨ ਕਰਨ ਵਾਲੇ ਲੋਕ, ਬ੍ਰਾਹਮਣ ਲੋਕ, ਅਤੇ ਉਦੋਂ ਜਿਹਦਾ ਅਵਤਾਰ ਸੀ ਹੰਸਾ ਅਵਤਾਰ ਆਇਆ। ਸਮਾਂ ਆਇਆ ਫਿਰ ਤ੍ਰੇਤੇ ਦਾ, ਤੇ ਤ੍ਰੇਤੇ ਦੇ ਵਿੱਚ ਰਾਮ ਜੀਆਂ ਨੇ ਅਵਤਾਰ ਧਾਰਿਆ। ਲਾਲ ਬਸਤਰ ਉਹ ਪਹਿਨਣ ਕਰਦੇ ਸਨ ਅਤੇ ਉਸ ਵੇਲੇ ਰਿਗ ਵੇਦ ਜਿਹੜਾ ਸੀ ਉਹ ਪ੍ਰਧਾਨ ਵੇਦ ਸੀ। ਸਮਾਂ ਆਇਆ ਦਵਾਪਰ ਦਾ, ਦਵਾਪਰ ਦੇ ਵਿੱਚ ਸ਼੍ਰੀ ਕ੍ਰਿਸ਼ਨ ਜੀਆਂ ਨੇ ਅਵਤਾਰ ਧਾਰਿਆ। ਜਜੁਰ ਵੇਦ ਪ੍ਰਧਾਨ ਹੋਇਆ, ਪੀਲੇ ਬਸਤਰ ਪਾਏ। ਉਸ ਤੋਂ ਬਾਅਦ ਪਹਿਲਾਂ ਬ੍ਰਾਹਮਣਾਂ ਦਾ, ਫਿਰ ਖੱਤਰੀ ਦਾ ਤੇ ਫਿਰ ਵੈਸ਼ਾਂ ਦਾ ਜਿਹੜਾ ਰਾਜ ਆਇਆ। ਤੋ ਉਸ ਤੋਂ ਬਾਅਦ ਆਇਆ ਕਲਯੁਗ। ਕਲਯੁਗ ਦੇ ਵਿੱਚ ਜਿਹੜੇ ਸਨ ਉਦੋਂ ਮੁਸਲਮਾਨ ਪ੍ਰਧਾਨ ਹੋਏ ਤੇ ਸਾਰੇ ਕਾਲੇ ਬਸਤਰ ਪਾਉਣ ਲੱਗੇ। ਭਾਵ ਇਹ ਕਲਯੁਗ ਦਾ ਸਮਾਂ ਐਸਾ ਆਇਆ ਤੇ ਕਲਯੁਗ ਦੇ ਸਮੇਂ ਦੇ ਵਿੱਚ ਜਿਹੜਾ ਸੀ ਵੇਦ ਸੀ ਉਹ ਅਥਰਵਣ ਵੇਦ ਉਹ ਪ੍ਰਧਾਨ ਹੋਇਆ, ਸਾਰੇ ਅੱਲਾ ਦਾ ਨਾਮ ਜਪਣ ਲੱਗ ਪਏ। ਇਸ ਪ੍ਰਕਾਰ ਇਹ ਯੁੱਗਾਂ ਦੇ ਵਿੱਚ ਜੋ ਇਹ ਵਾਪਰਿਆ। ਉਸ ਤੋਂ ਬਾਅਦ ਸਤਿਗੁਰੂ ਸਾਹਿਬ ਜੀ ਪੌੜੀ ਦੇ ਰਾਹੀਂ ਜਿਸ ਪ੍ਰਕਾਰ ਬਖਸ਼ਿਸ਼ ਕਰਦੇ ਨੇ, ਆਓ ਵਿਚਾਰ ਦੇ ਨਾਲ ਜੁੜਨਾ ਕਰੀਏ। ਵਿਚਾਰ ਆਰੰਭ ਕਰਨ ਤੋਂ ਪਹਿਲਾਂ ਗੁਰਦੇਵ ਪਿਤਾ ਦੇ ਚਰਨਾਂ ਦਾ ਧਿਆਨ ਧਰ ਕੇ ਰਸਨਾ ਨੂੰ ਪਵਿੱਤਰ ਕਰਦੇ ਹੋਏ ਬੜੇ ਪਿਆਰ ਦੇ ਨਾਲ ਜਪੀਏ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਪੌੜੀ। ਸਤਿਗੁਰ ਵਿਟਹੁ ਵਾਰਿਆ। ਜੋ ਇਹ ਪੌੜੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀਆਂ ਦੀ ਪਾਵਨ ਰਸਨਾ ਤੋਂ ਉਚਾਰਨ ਕੀਤੀ ਹੋਈ 470 ਅੰਗ ਉੱਪਰ ਸੁਭਾਏਮਾਨ ਹੈ। ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ ਕਿ ਜਿਨ੍ਹਾਂ ਨੇ ਆਪਣਾ ਆਪ ਉਸ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਪਾਰਬ੍ਰਹਮ ਪਰਮੇਸ਼ਰ ਤੋਂ ਜਾਂ ਗੁਰੂ ਪਰਮੇਸ਼ਰ ਤੋਂ ਵਾਰ ਦਿੱਤਾ, ਵਿਟਹੁ ਵਾਰਿਆ, ਉਸ ਪਰਮਾਤਮਾ ਤੋਂ ਵਾਰਨਾ ਭਾਵ ਪਰਮਾਤਮਾ ਦੇ ਸਦਕੇ ਜਾਣਾ, ਪਰਮਾਤਮਾ ਤੋਂ ਕੁਰਬਾਨ ਜਾਣਾ। ਤੋ ਉਹ ਕਿਸ ਪ੍ਰਕਾਰ? ਜੇ ਗੁਰੂ ਕਿਰਪਾ ਕਰੇ ਤੇ ਫਿਰ ਇੱਕ ਹੈ ਗੁਰੂ ਪਰਮੇਸ਼ਰ ਤੇ ਇੱਕ ਪਾਰ ਬ੍ਰਹਮ ਪਰਮੇਸ਼ਰ। ਉਹ ਪਾਰ ਬ੍ਰਹਮ ਪਰਮੇਸ਼ਰ ਉਹ ਅਕਾਲ ਪੁਰਖ ਵਾਹਿਗੁਰੂ ਹੈ, ਤੇ ਉਹ ਅਕਾਲ ਪੁਰਖ ਵਾਹਿਗੁਰੂ ਦਾ ਜਿਹੜਾ ਸਰਗੁਣ ਸਰੂਪ ਹੈ ਉਹ ਗੁਰੂ ਪਰਮੇਸ਼ਰ ਹੈ। ਵੈਸੇ ਤੇ ਗੁਰੂ ਹੋਰ ਵੀ ਹੋਏ ਨੇ, ਪਰ ਜਿਹੜੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਸਨ, ਉਹ ਇਸ ਸੰਸਾਰ ਤੇ ਉਹ ਪਰਮਾਤਮਾ ਨੇ ਆਪ ਹੀ ਅਵਤਾਰ ਧਾਰਿਆ ਸੀ ਸਰਗੁਣ ਸਰੂਪ ਦੇ ਵਿੱਚ। ਤੋ ਇਸ ਪ੍ਰਕਾਰ ਜਿਨ੍ਹਾਂ ਨੇ ਉਹ ਸਤਿਗੁਰੂ ਸਾਹਿਬ ਜੀਆਂ ਤੋਂ ਬਲਿਹਾਰ ਜਾਂਦੇ ਹਾਂ, ਕੁਰਬਾਨ ਜਾਂਦੇ ਹਾਂ, ਪਰਮਾਤਮਾ ਤੋਂ ਵਾਰਨੇ ਜਾਂਦੇ ਹਾਂ, ਸਦਕੇ ਜਾਂਦੇ ਹਾਂ। ਜਿਤ ਮਿਲਿਆ ਖਸਮ ਸਮਾਲਿਆ, ਜਿਹੜੇ ਪਰਮਾਤਮਾ ਨੂੰ ਮਿਲਣ ਦੇ ਨਾਲ, ਜਿਹੜੇ ਸਤਿਗੁਰੂ ਨੂੰ ਮਿਲਣ ਦੇ ਨਾਲ ਖਸਮ ਸੰਭਾਲਿਆ, ਜਿਹੜਾ ਸਾਡਾ ਖਸਮ ਹੈ, ਜਿਹੜਾ ਉਹ ਅਕਾਲ ਪੁਰਖ ਵਾਹਿਗੁਰੂ, ਉਹਦੀ ਪ੍ਰਾਪਤੀ ਹੋ ਗਈ। ਜਿਨ ਕਰ ਉਪਦੇਸ਼ ਗਿਆਨ ਅੰਜਨ ਦੀਆ, ਜਿਹੜੇ ਸਤਿਗੁਰੂ ਨੇ ਜਿਸ ਪ੍ਰਕਾਰ ਗਿਆਨ ਦਾ ਅੰਜਨ, ਜਿੱਦਾਂ ਆਪਾਂ ਆਪਣੀਆਂ ਅੱਖਾਂ ਦੇ ਵਿੱਚ ਸੁਰਮਾ ਪਾਈਦਾ ਏ ਤੇ ਉਹ ਸੁਰਮਾ ਪਾਉਣ ਦੇ ਨਾਲ ਜਿਹੜਾ ਸਾਫ਼ ਵਿਖਣ ਲੱਗ ਪੈਂਦਾ ਏ, ਉਸੇ ਪ੍ਰਕਾਰ ਉਹ ਸਤਿਗੁਰੂ ਸਾਹਿਬ ਜੀਆਂ ਨੇ ਕਿਰਪਾ ਕਰਕੇ ਇਹਨਾਂ ਮਨ ਤੇ ਬੁੱਧ ਰੂਪੀ ਨੇਤਰਾਂ ਦੇ ਵਿੱਚ ਜਿਹੜਾ ਗਿਆਨ ਰੂਪੀ ਸੁਰਮਾ ਪਾ ਦਿੱਤਾ, ਇੰਨੀ ਨੇਤਰੀ ਜਗਤ ਨਿਹਾਲਿਆ, ਫਿਰ ਉਹਨਾਂ ਨੇਤਰਾਂ ਦੇ ਨਾਲ ਇਹ ਸਾਰਾ ਜਿਹੜਾ ਜਗਤ ਵਿਖ ਗਿਆ। ਕਿਸ ਪ੍ਰਕਾਰ? ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ, ਇਹ ਜਿਹੜਾ ਮਿਥਿਆ ਹੋਇਆ ਸੰਸਾਰ ਸੀ, ਇਹ ਜਿਹੜਾ ਨਾਸ਼ਵਾਨ ਸੰਸਾਰ ਸੀ, ਇਹ ਜਿਹੜਾ ਝੂਠਾ ਸੰਸਾਰ ਹੈ, ਉਹਦੀ ਫਿਰ ਉਹ ਮਨੁੱਖ ਨੂੰ ਪਛਾਣ ਹੋ ਗਈ, ਜਿੱਥੇ ਸਤਿਗੁਰੂ ਸਾਹਿਬ ਜੀਆਂ ਨੇ ਕਿਰਪਾ ਕਰਕੇ ਉਹਨੂੰ ਗਿਆਨ ਦਾ ਸੁਰਮਾ ਉਹਦੀਆਂ ਬੁੱਧੀ ਰੂਪੀ ਅੱਖਾਂ ਦੇ ਵਿੱਚ, ਮਨ ਰੂਪੀ ਅੱਖਾਂ ਦੇ ਵਿੱਚ ਪਾ ਦਿੱਤਾ। ਪਰ ਜਿਹਨੇ ਉਪਦੇਸ਼ ਗੁਰੂ ਦਾ ਮੰਨਿਆ, ਜਿਹਨੇ ਗੁਰੂ ਦੇ ਉਪਦੇਸ਼ ਨੂੰ ਮੰਨਿਆ, ਗਿਆਨ ਉਹਨੂੰ ਹੋਇਆ। ਇਸ ਪ੍ਰਕਾਰ ਜਿਹਨੇ ਗੁਰੂ ਦਾ ਉਪਦੇਸ਼ ਮੰਨਿਆ, ਉਹਨੂੰ ਹੀ ਫਿਰ ਖਸਮ ਮਿਲਣਾ ਹੈ, ਉਹ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਮਿਲਣਾ ਹੈ, ਜਿਹਨੇ ਪ੍ਰਮਾਤਮਾ ਦਾ ਉਪਦੇਸ਼, ਗੁਰੂ ਦਾ ਉਪਦੇਸ਼ ਮੰਨਿਆ।
ਇਸ ਪ੍ਰਕਾਰ ਜਿਹੜੇ ਗੁਰੂ ਦਾ ਉਪਦੇਸ਼ ਮੰਨਦੇ ਨੇ, ਜਿਹੜਾ ਪ੍ਰਮਾਤਮਾ ਦਾ ਉਪਦੇਸ਼ ਮੰਨਦੇ ਨੇ, ਉਹਨਾਂ ਨੂੰ ਫਿਰ ਉਹਦੇ ਖਸਮ ਦੀ ਪ੍ਰਾਪਤੀ ਹੁੰਦੀ ਹੈ। ਉਹ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਹੁੰਦੀ ਹੈ, ਜਿਹੜੇ ਪ੍ਰਮਾਤਮਾ ਦਾ ਹੁਕਮ, ਆਪਣੇ ਗੁਰੂ ਦਾ ਹੁਕਮ ਮੰਨਦੇ ਨੇ। ਤੇ ਗੁਰੂ ਦਾ ਜਿਹੜਾ ਹੁਕਮ ਮੰਨਣ ਵਾਲੇ ਨੇ, ਤੋ ਉਹ ਗੁਰੂ ਦੇ ਸਮਾਨ ਹੀ ਹੋ ਜਾਂਦੇ ਨੇ ਜਿਨ੍ਹਾਂ ਨੇ ਗੁਰੂ ਦਾ ਹੁਕਮ ਮੰਨ ਲਿਆ। ਉਹ ਗੁਰੂ ਦੇ ਵਿੱਚ ਹੀ ਅਭੇਦ ਹੋ ਗਏ ਨੇ। ਜਿਸ ਪ੍ਰਕਾਰ ਭਾਈ ਲਹਿਣਾ ਜੀ ਗੁਰੂ ਨਾਨਕ ਸਾਹਿਬ ਜੀਆਂ ਦਾ ਹੁਕਮ ਮੰਨਿਆ ਨਾ ਉਹਨਾਂ ਨੇ, ਜਦੋਂ ਗੁਰੂ ਸਾਹਿਬ ਜੀਆਂ ਦਾ ਹੁਕਮ ਮੰਨਿਆ ਤੇ ਗੁਰੂ ਸਾਹਿਬ ਜੀਆਂ ਦਾ ਹੁਕਮ ਮੰਨਣ ਦੇ ਨਾਲ ਤੇ ਕੀ ਪ੍ਰਾਪਤ ਹੋਇਆ? ਗੁਰਤਾ ਗੱਦੀ ਪ੍ਰਾਪਤ ਹੋਈ। ਗੁਰੂ ਦਾ ਹੁਕਮ ਮੰਨਣ ਦੇ ਜਿੱਥੇ ਬਾਬਾ ਸ਼੍ਰੀ ਚੰਦ ਜੀ ਅਤੇ ਉਹਨਾਂ ਦੇ ਦੂਸਰੇ ਸੁਪੁੱਤਰ, ਦੋਨਾਂ ਸੁਪੁੱਤਰਾਂ ਨੇ ਜੋ ਕਿ ਨਾ ਕਰ ਦਿੱਤੀ, ਉਹ ਜਿਹੜੇ ਕਾਰਜ ਨੇ ਬਾਬਾ ਧੰਨ ਗੁਰੂ ਅੰਗਦ ਦੇਵ ਸਾਹਿਬ ਜੀਆਂ ਨੇ, ਭਾਈ ਲਹਿਣਾ ਜੀਆਂ ਨੇ ਕੀਤੇ। ਗੁਰੂ ਅੰਗਦ ਸਾਹਿਬ ਜੀਆਂ ਦਾ ਜਿਹੜਾ ਪੁਰਾਣਾ ਨਾਂ ਸੀ ਉਹ ਭਾਈ ਲਹਿਣਾ ਜੀ ਸੀ। ਇਸ ਪ੍ਰਕਾਰ ਜਿਨ੍ਹਾਂ ਨੇ ਗੁਰੂ ਦਾ ਹੁਕਮ ਮੰਨਿਆ, ਉਹਨਾਂ ਨੂੰ ਫਿਰ ਗੁਰੂ ਦੀ ਪ੍ਰਾਪਤੀ ਹੋਈ, ਖਸਮ ਦੀ ਪ੍ਰਾਪਤੀ ਹੋਈ। ਜਿੱਦਾਂ ਹੁਕਮ ਮੰਨਿਆ ਗੁਰੂ ਅਮਰਦਾਸ ਜੀਆਂ ਨੇ, ਜਦੋਂ ਕਿ 12 ਸਾਲ ਗਾਗਰ ਢੋਈ ਤੇ ਸੇਵਾ ਕੀਤੀ, ਗੁਰੂ ਦਾ ਹੁਕਮ ਮੰਨਿਆ, ਗੁਰੂ ਦਾ ਹੁਕਮ ਮੰਨਣ ਦੇ ਨਾਲ ਫਿਰ ਉਹ ਪਾਰ ਬ੍ਰਹਮ ਪਰਮੇਸ਼ਰ ਦੀ ਪ੍ਰਾਪਤੀ ਹੋ ਗਈ। ਗੁਰੂ ਦਾ ਹੁਕਮ ਮੰਨਣ ਵਾਲੇ ਹੀ ਇਸ ਸੰਸਾਰ ਤੋਂ ਉਹਨਾਂ ਦਾ ਪਾਰ ਉਤਾਰਾ ਹੁੰਦਾ ਏ। ਗੁਰੂ ਦਾ ਹੁਕਮ ਮੰਨਣ ਵਾਲੇ ਲੋਕਾਂ ਦਾ ਹੀ ਇਸ ਸੰਸਾਰ ਤੇ ਉਹਨਾਂ ਨੂੰ ਗਿਆਨ ਹੁੰਦਾ ਏ। ਤੇ ਹੁਕਮ ਕੀ ਆ? ਸਤਿਗੁਰੂ ਸਾਹਿਬ ਜੀ ਕਹਿੰਦੇ, ਸੋ ਸਿੱਖ ਸਖਾ ਬੰਧਪੈ ਭਾਈ, ਜੇ ਗੁਰ ਕੇ ਭਾਣੈ ਵਿੱਚ ਆਵੈ। ਆਪਣੇ ਭਾਣੇ ਜੋ ਚੱਲੈ ਭਾਈ, ਵਿਛੜ ਚੋਟਾ ਖਾਵੈ। ਜਿਹੜੇ ਤੇ ਚੱਲਦੇ ਆਪਣੀ ਮੱਤ ਦੇ ਨਾਲ, ਉਹ ਤੇ ਫਿਰ ਦੁਖੀ ਹੁੰਦੇ ਨੇ। ਤੇ ਸਤਿਗੁਰੂ ਸਾਹਿਬ ਜੀ ਕਹਿੰਦੇ, ਉਹੀ ਸਾਡੇ ਸਿੱਖ ਨੇ, ਉਹੀ ਸਾਡੇ ਮਿੱਤਰ ਨੇ, ਉਹੀ ਸਾਡੇ ਰਿਸ਼ਤੇਦਾਰ ਨੇ ਜਿਹੜੇ ਗੁਰੂ ਦੇ ਭਾਣੇ ਦੇ ਚੱਲਦੇ ਨੇ। ਹੁਣ ਸਤਿਗੁਰੂ ਸਾਹਿਬ ਜੀਆਂ ਦਾ ਭਾਣਾ ਕੀ ਹੈ? ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬੈਠਦਿਆਂ ਉੱਠਦਿਆਂ ਹਰ ਨਾਮ ਧਿਆਵੈ। ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੈ।
ਜਿਹੜਾ ਸਾਸ ਭਾਵ ਸਵਾਸ ਲੈਂਦਿਆਂ ਵੀ, ਗਰਾਸ ਭਾਵ ਭੋਜਨ ਛਕਦਿਆਂ ਵੀ ਹਰ ਵੇਲੇ ਪ੍ਰਮਾਤਮਾ ਨੂੰ ਧਿਆਵੇ, ਉਹ ਗੁਰੂ ਦਾ ਸਿੱਖ, ਉਹ ਗੁਰੂ ਦੇ ਮਨ ਨੂੰ ਭਾਉਂਦਾ ਏ। ਸਤਿਗੁਰੂ ਸਾਹਿਬ ਜੀਆਂ ਨੇ ਇਹ ਨਿਤ ਕਿਰਿਆ ਦੱਸੀ ਹੈ। ਸਤਿਗੁਰੂ ਦਾ ਜਿਹੜਾ ਸਿੱਖ ਹੈ, ਉਹ ਸਭ ਤੋਂ ਪਹਿਲਾਂ ਉੱਠ ਕੇ ਪ੍ਰਮਾਤਮਾ ਦੇ ਨਾਮ ਨੂੰ ਧਿਆਉਣਾ ਕਰੇ, ਫਿਰ ਇਸ਼ਨਾਨ ਕਰੇ, ਫਿਰ ਉਸ ਤੋਂ ਬਾਅਦ ਗੁਰਬਾਣੀ ਦਾ ਜਾਪ ਕਰੇ, ਉਸ ਤੋਂ ਬਾਅਦ ਜਿਹੜਾ ਸਤਿਗੁਰੂ ਦਾ ਉਪਦੇਸ਼ ਹੈ ਉਹਦੀ ਵਿਚਾਰ ਕਰੇ ਤੇ ਸਾਸ ਗਰਾਸ ਪ੍ਰਮਾਤਮਾ ਦੇ ਨਾਮ ਨੂੰ ਧਿਆਉਣਾ ਕਰੇ ਗੁਰੂ ਦਾ ਸਿੱਖ। ਸਤਿਗੁਰੂ ਸਾਹਿਬ ਜੀਆਂ ਨੇ ਕਿਹਾ, ਰਹਿਣੀ ਰਹੈ ਸੋਈ ਸਿੱਖ ਮੇਰਾ, ਉਹ ਠਾਕੁਰ ਮੈਂ ਉਸ ਕਾ ਚੇਰਾ। ਰਹਿਤ ਬਿਨਾ ਨਹਿ ਸਿੱਖ ਅਖਾਵੈ, ਰਹਿਤ ਬਿਨਾ ਦਰ ਚੋਟਾ ਖਾਵੈ। ਸਤਿਗੁਰੂ ਸਾਹਿਬ ਜੀ ਕਹਿੰਦੇ, ਜਿਹੜਾ ਰਹਿਣੀ ਦੇ ਵਿੱਚ ਰਹਿੰਦਾ ਏ, ਉਹੀ ਸਾਡਾ ਸਿੱਖ ਹੈ। ਉਹਨੂੰ ਮੈਂ ਆਪਣੇ ਗੁਰੂ ਸਮਾਨ ਵੀ ਮੰਨਣਾ ਤੇ ਮੈਂ ਉਹਦਾ ਚੇਲਾ ਵੀ ਆ। ਸਤਿਗੁਰੂ ਸਾਹਿਬ ਜੀਆਂ ਨੇ ਕਹਿ ਦਿੱਤਾ, ਜਿਹੜੇ ਰਹਿਤ ਨਹੀਂ ਰੱਖਦੇ ਨਾ, ਤੇ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ, ਉਹ ਜਿਹੜੇ ਸਿੱਖ ਨੇ ਫਿਰ ਦਰਾਂ ਤੇ ਜਾ ਕੇ ਚੋਟਾਂ ਖਾਂਦੇ ਨੇ, ਜਿਹੜੇ ਰਹਿਤ ਨਹੀਂ ਰੱਖਦੇ। ਰਹਿਤ ਪ੍ਰਮਾਤਮਾ ਦੀ, ਪ੍ਰਮਾਤਮਾ ਦੇ ਹੁਕਮ ਦੇ ਚੱਲਣਾ। ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ ਕਿ ਸਿੱਖ ਦੀਆਂ ਨਿਸ਼ਾਨੀਆਂ ਕੀ ਹੈ। ਨਿਸ਼ਾਨੀ ਸਿੱਖੀ ਪੰਜ ਹਰਫ ਕਾਫ, ਹਰਗਿਜ਼ ਨਾ ਬਾਸ਼ਦੀ ਪੰਜ ਮੁਆਫ। ਕੜਾ ਕਾਰ ਦੋ ਕਛ ਕੰਘਾ ਬਿਦਾ, ਜੁਮਲਾ ਹੇਤ ਅਸ ਜੁਮਲਾ ਨਿਸ਼ਾਂ। ਸਤਿਗੁਰੂ ਸਾਹਿਬ ਜੀ ਕਹਿੰਦੇ, ਇਹ ਜਿਹੜਾ ਸਿੱਖ ਹੈ ਨਾ ਸਿੱਖ, ਉਹਦੀਆਂ ਨਿਸ਼ਾਨੀਆਂ ਨੇ ਪੰਜ: ਕੜਾ, ਕੰਘਾ, ਕੇਸ, ਕਿਰਪਾਨ ਤੇ ਕਛਹਿਰਾ। ਇਹ ਪੰਜ ਨਿਸ਼ਾਨੀਆਂ ਨੇ ਕਿ ਸਿੱਖਾਂ ਦੀਆਂ। ਇਸ ਕਰਕੇ ਇਹ ਜਿਹਨੇ ਪੰਜ ਨਿਸ਼ਾਨੀਆਂ ਧਾਰਨ ਕਰ ਲਿਆ, ਉਹਨੇ ਫਿਰ ਉਹ ਗੁਰੂ ਘਰ ਦੇ ਦਾਖਲਾ ਲੈ ਲਿਆ ਤੇ ਉਹਨੇ ਫਿਰ ਗੁਰੂ ਦਾ ਹੁਕਮ ਮੰਨ ਲਿਆ, ਉਹਨੇ ਰਹਿਤ ਰੱਖ ਲਈ। ਇਸ ਪ੍ਰਕਾਰ ਜਿਹਨੇ ਸਤਿਗੁਰੂ ਸਾਹਿਬ ਜੀਆਂ ਦੇ ਪਾਵਨ ਹੁਕਮ ਨੂੰ ਮੰਨਿਆ, ਉਪਦੇਸ਼ ਨੂੰ ਆਪਣੇ ਹਿਰਦੇ 'ਚ ਮੰਨ ਲਿਆ, ਸੁਣ ਕੇ ਤੇ ਮੰਨਿਆ, ਫਿਰ ਉੱਤੇ ਪਹਿਰਾ ਦਿੱਤਾ, ਉਹਨਾਂ ਨੂੰ ਫਿਰ ਗਿਆਨ ਪ੍ਰਾਪਤ ਹੋ ਗਿਆ। ਉਹਨਾਂ ਦੀਆਂ ਬੁੱਧ ਰੂਪੀ ਅੱਖਾਂ ਦੇ ਵਿੱਚ ਜਿਹੜਾ ਸੁਰਮੇ ਰੂਪ ਗਿਆਨ ਸੀ ਉਹ ਪੈ ਗਿਆ ਤੇ ਨੇਤਰ ਖੁੱਲ੍ਹ ਗਏ। ਉਹਨਾਂ ਨੂੰ ਫਿਰ ਕੀ ਗਿਆਨ ਹੋਇਆ? ਇਹ ਸੰਸਾਰ ਮਿਥਿਆ ਏ, ਇਹ ਸੰਸਾਰ ਨਾਸ਼ਵਾਨ ਹੈ, ਇਹ ਝੂਠਾ ਸੰਸਾਰ ਹੈ। ਇਹ ਫਿਰ ਉਹਨਾਂ ਨੂੰ ਗਿਆਨ ਹੋ ਗਿਆ। ਖਸਮ ਛੋੜ ਦੂਜੈ ਲੱਗੇ, ਡੁੱਬੇ ਸੇ ਵਣਜਾਰਿਆ। ਜਿਹੜੇ ਮਨੁੱਖਾਂ ਨੇ ਆਪਣੇ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੂੰ ਛੱਡ ਕੇ ਉਹ ਗੁਰੂ ਤੋਂ ਭਟਕ ਕੇ ਤੇ ਹੋਰ ਕਿਸੇ ਦੇ ਮਗਰ ਲੱਗੇ ਨੇ, ਉਹ ਫਿਰ ਡੁੱਬ ਗਏ ਇਸ ਸੰਸਾਰ ਦੇ ਵਿੱਚ। ਉਹ ਜਿਹੜੇ ਇੱਥੇ ਵਣਜ ਲੈਣ ਦੇ ਲਈ ਆਏ, ਵਣਜਾਰੇ ਆ ਸਾਰੇ, ਆਪਾਂ ਇੱਥੇ ਵਣਜ ਕਰਨ ਦੇ ਲਈ ਆਏ ਆ। ਵਣਜ ਕੀ ਕਰਨੀ ਹੈ? ਪ੍ਰਮਾਤਮਾ ਦੇ ਨਾਮ ਦੀ। ਜਿਹੜੇ ਪ੍ਰਮਾਤਮਾ ਦੇ ਨਾਮ ਦੀ ਵਣਜ ਨਹੀਂ ਕਰਦੇ, ਜਿਨ੍ਹਾਂ ਨੇ ਪ੍ਰਮਾਤਮਾ ਦੇ ਨਾਮ ਦਾ ਵਪਾਰ ਨਹੀਂ ਕੀਤਾ, ਤੇ ਫਿਰ ਉਹ ਇਸ ਸੰਸਾਰ ਤੇ ਜਿਹੜੇ ਪ੍ਰਮਾਤਮਾ ਦੇ ਨਾਮ ਤੋਂ ਦੂਰ ਹੋ ਗਏ, ਉਹ ਫਿਰ ਸੰਸਾਰ ਤੇ ਡੁੱਬ ਗਏ, ਇਹ ਸੰਸਾਰ ਸਮੁੰਦਰ ਤੇ ਡੁੱਬ ਗਏ, ਉਹਨਾਂ ਦਾ ਫਿਰ ਪਾਰ ਉਤਾਰਾ ਨਹੀਂ ਹੋਇਆ। ਗੱਲ ਇਹ ਹੈ ਕਿ ਆਪਣੇ ਖਸਮ ਦੀ ਗੱਲ ਮੰਨਣੀ। ਹੁਣ ਜਿਹੜੀ ਸੁਹਾਗਣ ਇਸਤਰੀ ਹੈ, ਜਿਹੜੀ ਪਤੀਬਰਤਾ ਧਰਮ ਦੇ ਵਿੱਚ ਨਿਪੁੰਨ ਇਸਤਰੀ ਹੈ, ਉਹ ਆਪਣੇ ਪਤੀ ਪਰਮੇਸ਼ਵਰ ਦੀ ਜਿਹੜੀ ਗੱਲ ਮੰਨਦੀ ਹੈ, ਪਤੀ ਦੀ ਰਜ਼ਾ ਦੇ ਵਿੱਚ ਰਹਿੰਦੀ ਹੈ। ਤੇ ਜਿਹੜੀ ਪਤੀ ਦੀ ਨਹੀਂ ਗੱਲ ਮੰਨਦੀ, ਤੇ ਫਿਰ ਉਹ ਪਤੀ ਨੂੰ ਪ੍ਰਵਾਨ ਹੋਵੇਗੀ? ਉਸੇ ਪ੍ਰਕਾਰ ਇਹ ਜਿਹੜੀ ਜੀਵ ਰੂਪ ਇਸਤਰੀ ਹੈ, ਸਾਰੇ ਮਨੁੱਖ ਇਸਤਰੀਆਂ ਸਾਰੇ ਹੀ ਜੀਵ ਰੂਪ ਇਸਤਰੀਆਂ ਨੇ। ਇਹ ਸਾਰਿਆਂ ਦਾ ਜਿਹੜਾ ਪਤੀ ਹੈ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਹੈ। ਜਿਹਨੇ ਉਹ ਪਰਮਾਤਮਾ ਦਾ ਆਸਰਾ ਲੈ ਲਿਆ, ਪਰਮਾਤਮਾ ਦਾ ਨਾਮ ਦਾ ਵਪਾਰ ਕਰ ਲਿਆ, ਫਿਰ ਉਹ ਤੇ ਇਸ ਸੰਸਾਰ ਤੋਂ ਤਰ ਗਏ। ਤੇ ਜਿਹੜੇ ਖਸਮ ਨੂੰ ਛੱਡ ਕੇ, ਆਪਣੇ ਨੂੰ ਪਰਮਾਤਮਾ ਨੂੰ ਛੱਡ ਕੇ ਤੇ ਦੂਜਿਆਂ ਤੇ ਜਿਹੜੇ ਭਟਕਦੇ ਨੇ ਜਾਂ ਮੜੀਆਂ ਮਸਾਣਾਂ ਤੇ ਇਹਨਾਂ ਤੇ ਜਾਂਦੇ ਨੇ, ਉਹ ਫਿਰ ਡੁੱਬੇ ਇਸ ਸੰਸਾਰ ਦੇ ਵਿੱਚ, ਉਹਨਾਂ ਦਾ ਪਾਰ ਉਤਾਰਾ ਨਹੀਂ ਹੋਇਆ। ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ, ਸਤਿਗੁਰੂ ਹੈ ਬੋਹਿਥਾ। ਇਹ ਜਿਹੜਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਗੁਰੂ ਪਾਰਬ੍ਰਹਮ ਪਰਮੇਸ਼ਵਰ ਪਾਰਬ੍ਰਹਮ ਜਿਹੜਾ ਹੈ, ਇਹ ਬੋਹਿਥਾ ਏ। ਬੋਹਿਥਾ ਕਹਿੰਦੇ ਨੇ ਜਹਾਜ਼ ਨੂੰ। ਇਸ ਜਿਹੜਾ ਇਹ ਜਹਾਜ਼ ਦੀ ਨਿਆਈ ਹੈ, ਇਹ ਜਹਾਜ਼ ਤੇ ਜਿਹੜਾ ਸਵਾਰ ਹੋ ਗਿਆ, ਸਤਿਗੁਰੂ ਦੇ ਨਾਮ ਦੇ ਜਹਾਜ਼ ਤੇ ਸਵਾਰ ਹੋ ਗਿਆ ਜਿਹੜਾ, ਉਹਦਾ ਫਿਰ ਪਾਰ ਉਤਾਰਾ ਹੋ ਜਾਂਦਾ ਏ, ਉਹਦਾ ਹਲਤ ਤੇ ਪਲਤ ਦੋਨੇ ਹੀ ਸਵਾਰੇ ਜਾਂਦੇ ਨੇ। ਵਿਰਲੇ ਕਿਨੈ ਵਿਚਾਰਿਆ, ਪਰ ਇਹ ਸੰਸਾਰ ਤੇ ਇੱਕ ਕਮੀ ਆ, ਕਿਸੇ ਨੇ ਵਿਚਾਰਿਆ ਹੀ ਨਹੀਂ ਇਹ ਚੀਜ਼ ਨੂੰ। ਉਹ ਪਰਮਾਤਮਾ ਦੇ ਨਾਮ ਨੂੰ ਵਿਚਾਰਿਆ ਹੀ ਨਹੀਂ ਹੈ। ਪਰਮਾਤਮਾ ਦੇ ਨਾਮ ਤੋਂ ਸਾਰੇ ਦੂਰ ਭੱਜਦੇ ਨੇ। ਜਿੱਦਾਂ ਇਹ ਦੁੱਖ ਲੱਗਦਾ ਹੈ ਨਾ ਸਾਰਿਆਂ ਨੂੰ, ਜਦੋਂ ਨਾਮ ਜਪਣਾ ਹੋਵੇ ਤੇ ਕੋਈ ਨਹੀਂ ਬੋਲਦਾ, ਸਾਰਿਆਂ ਨੂੰ ਇਹ ਦੁੱਖ ਲੱਗਦਾ ਏ ਕਿ ਜਦੋਂ ਮੂੰਹ ਖੋਲ੍ਹਣਾ ਪਵੇਗਾ, ਜਿੰਨਾ ਚਿਰ ਤੱਕ ਪਰਮਾਤਮਾ ਦਾ ਨਾਮ ਨਹੀਂ ਜਪਾਂਗੇ, ਓਨਾ ਚਿਰ ਤੱਕ ਇਹ ਜੀਭਾ ਆਪਣੀ ਰਸਨਾ ਨਹੀਂ ਪਵਿੱਤਰ ਹੋਣੀ। ਹੱਥ ਆਪਣੇ ਪਵਿੱਤਰ ਹੋਣੇ ਨੇ ਦਾਨ ਕਰਨ ਦੇ ਨਾਲ, ਸੇਵਾ ਕਰਨ ਦੇ ਨਾਲ। ਇਹ ਕੰਨ ਆਪਣੇ ਪਵਿੱਤਰ ਹੋਣੇ ਨੇ ਬਾਣੀ ਸੁਣਨ ਦੇ ਨਾਲ। ਜੀਭ ਆਪਣੀ ਪਵਿੱਤਰ ਹੋਣੀ ਹੈ ਪਰਮਾਤਮਾ ਦੇ ਨਾਮ ਨੂੰ ਜਪਣ ਦੇ ਨਾਲ। ਅੱਖਾਂ ਆਪਣੀਆਂ ਪਵਿੱਤਰ ਹੋਣੀਆਂ ਜੇ ਆਪਾਂ ਸਤਿਗੁਰੂ ਸਾਹਿਬ ਜੀਆਂ ਦੇ ਦਰਸ਼ਨ ਕਰੇ। ਤੋ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ, ਅੰਤਰ ਗੁਰ ਆਰਾਧਣਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ।
ਸਤਿਗੁਰ ਸੇਤੀ ਰਤਿਆ ਦਰਗਹਿ ਪਾਈਐ ਠਾਉ। ਕਹੋ ਨਾਨਕ ਕਿਰਪਾ ਕਰੇ ਜਿਸਨੂੰ ਇਹ ਵਥ ਦੇ, ਜਗ ਮੈਂ ਉਤਮ ਕਾਢੀਐ ਵਿਰਲੇ ਕੇਈ ਕੇ। ਆਂਦੇ ਅੰਤਰ ਪ੍ਰਮਾਤਮਾ ਨੂੰ ਆਰਾਧਨਾ ਤੇ ਜਿਹਵਾ ਦੇ ਨਾਲ ਪ੍ਰਮਾਤਮਾ ਦਾ ਨਾਮ ਜਪਣਾ, ਨੇਤਰਾਂ ਦੇ ਨਾਲ ਪ੍ਰਮਾਤਮਾ ਦੇ ਦਰਸ਼ਨ ਕਰਨੇ, ਪ੍ਰਮਾਤਮਾ ਦੀ ਬਾਣੀ ਦੇ ਦਰਸ਼ਨ ਕਰਨੇ ਤੇ ਆਪਣੇ ਕੰਨਾਂ ਦੇ ਨਾਲ ਬਾਣੀ ਸੁਣਨੀ। ਤੇ ਜਿਹੜੇ ਫਿਰ ਇਦਾਂ ਪ੍ਰਮਾਤਮਾ ਦੇ ਨਾਮ ਦੇ ਵਿੱਚ ਰੰਗੇ ਗਏ, ਜਿਹੜੇ ਪ੍ਰਮਾਤਮਾ ਦੇ ਨਾਮ ਦੇ ਵਿੱਚ ਰਤੇ ਗਏ, ਫਿਰ ਉਹ ਪ੍ਰਮਾਤਮਾ ਦੇ ਨਾਮ ਦੇ ਜਹਾਜ਼ ਤੇ ਚੜ੍ਹ ਕੇ ਉਹਨਾਂ ਦਾ ਪਾਰ ਉਤਾਰਾ ਹੋ ਜਾਂਦਾ ਏ। ਪਰ ਉਹ ਸੰਸਾਰ ਤੇ ਕੋਈ ਵਿਰਲਾ ਹੀ ਹੈ, ਇਸ ਸੰਸਾਰ ਤੇ ਕੋਈ ਵਿਰਲਾ ਹੀ ਹੈ ਪ੍ਰਮਾਤਮਾ ਦਾ ਨਾਮ ਜਪਣ ਵਾਲਾ। ਬਾਕੀ ਤੇ ਸਾਰਿਆਂ ਨੂੰ ਦੁੱਖ ਲੱਗਦਾ ਹੈ ਜਦੋਂ ਪ੍ਰਮਾਤਮਾ ਦੇ ਨਾਮ ਦੀ ਗੱਲ ਆਉਂਦੀ ਹੈ। ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀ ਕਹਿੰਦੇ, ਉਹ ਪ੍ਰਮਾਤਮਾ ਬੋਹਿਥ ਹੈ, ਪ੍ਰਮਾਤਮਾ ਜਹਾਜ਼ ਹੈ, ਜਿਹੜਾ ਇਹ ਸੰਸਾਰ ਸਮੁੰਦਰ ਤੋਂ ਪਾਰ ਕਰਨ ਵਾਲਾ ਏ। ਪਰ ਇਹ ਵਿਚਾਰ ਨਹੀਂ ਕਿਸੇ ਨੇ ਕੀਤੀ, ਵਿਰਲੇ ਕਿਸੇ ਵਿਚਾਰਿਆ। ਵਿਰਲੇ ਕਿਨੇ ਵਿਚਾਰਿਆ? ਕਿਸੇ ਵਿਰਲੇ ਨੇ ਹੀ ਉਹਦੇ ਪ੍ਰਮਾਤਮਾ ਦੇ ਨਾਮ ਦੀ ਵਿਚਾਰ ਕੀਤੀ ਹੈ। ਤੇ ਜਿਹਨੇ ਵਿਚਾਰ ਕੀਤੀ, ਉਹਦੇ ਬਾਰੇ ਸਤਿਗੁਰੂ ਸਾਹਿਬ ਜੀ ਦੱਸਦੇ, ਕਰ ਕਿਰਪਾ ਪਾਰ ਉਤਾਰਿਆ। ਉਹਨਾਂ ਤੇ ਗੁਰੂ ਦੀ ਕਿਰਪਾ ਹੋ ਗਈ, ਉਹਨਾਂ ਦਾ ਪਾਰ ਉਤਾਰਾ ਹੋ ਗਿਆ, ਜਿਹਨੇ ਪ੍ਰਮਾਤਮਾ ਦੇ ਨਾਮ ਦੀ ਵਿਚਾਰ ਕੀਤੀ, ਪ੍ਰਮਾਤਮਾ ਦੇ ਹੁਕਮ ਦੇ ਜਿਨ੍ਹਾਂ ਨੇ ਚੱਲਣਾ ਕੀਤਾ, ਉਹਨਾਂ ਦਾ ਫਿਰ ਪਾਰ ਉਤਾਰਾ ਹੋ ਗਿਆ। ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਕੇ ਦੱਸਦੇ, ਇਹ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਐਸਾ ਬੋਹਿਥ ਹੈ, ਐਸਾ ਜਹਾਜ਼ ਹੈ, ਜਿਹੜਾ ਇਹਦੇ ਉੱਤੇ ਸਵਾਰ ਹੋ ਗਿਆ, ਇਹ ਸੰਸਾਰ ਸਮੁੰਦਰ ਨੂੰ, ਇਹ ਜਿਹੜਾ ਸੰਸਾਰ ਹੈ ਨਾ, ਇਹ ਤੋਂ ਪਾਰ ਕਰਾਉਣ ਵਾਲਾ ਏ। ਇਸ ਕਰਕੇ ਸਤਿਗੁਰੂ ਸਾਹਿਬ ਜੀ ਕਹਿੰਦੇ, ਸਾਸ ਤੇ ਗਰਾਸ ਕਰਕੇ ਪ੍ਰਮਾਤਮਾ ਨੂੰ ਧਿਆਉਣਾ ਕਰੋ, ਪਰਮਾਤਮਾ ਦੇ ਨਾਮ ਦੇ ਨਾਲ ਜੁੜਨਾ ਕਰੋ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਿਚਾਰ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋਈਆਂ, ਗੁਰੂ ਕੀ ਪਿਆਰੀ ਸੰਗਤ ਬਖਸ਼ਣ ਯੋਗ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਹਾਰ ਹਨ, ਕਿਰਪਾ ਕਰਕੇ ਬਖਸ਼ ਦੇਣ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਅਗਾਂਹ ਤੋਂ ਅਸੀਸ ਬਖਸ਼ਣੀ। ਆਓ ਅਖੀਰ ਵਾਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ। ਸਤਿਗੁਰੂ ਹੈ ਬੋਹਿਥਾ, ਵਿਰਲੇ ਕਿਨੈ ਵਿਚਾਰਿਆ, ਕਰ ਕਿਰਪਾ ਪਾਰ ਉਤਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।